ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ, ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ, ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ।
ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ, ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ, ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ, ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ, ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ?
ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਔਰ ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਾਂ ਮਹਾਤਮਾ ਫੂਲੇ ਦੀ ਜਿਹੜੀ ਕ੍ਰਾਂਤੀ ਦੀ ਗੱਲ ਸ਼ੁਰੂ ਹੁੰਦੀ ਆ, ਉਹ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਅਗਰ ਗੁਰੂ ਗੋਬਿੰਦ ਸਿੰਘ ਜੀ ਇਸ ਦੇਸ਼ ਦੇ ਵਿੱਚੋਂ ਮੁਗਲ ਬਾਦਸ਼ਾਹ ਦੀ ਜੜ ਨਾ ਪੱਟਦੇ ਤਾਂ ਕਦੇ ਵੀ ਇਸ ਦੇਸ਼ ਦੇ ਵਿੱਚ ਕੋਈ ਅੰਬੇਡਕਰ ਨਾ ਹੁੰਦਾ, ਕੋਈ ਮਹਾਤਮਾ ਫੂਲੇ ਨਾ ਹੁੰਦਾ, ਕੋਈ ਅੱਜ ਸੰਵਿਧਾਨ ਨਾ ਹੁੰਦਾ।
ਸੋ ਇਸ ਕਰਕੇ ਅੱਜ ਸਾਨੂੰ ਇਸ ਸਾਰੇ ਇਤਿਹਾਸ ਨੂੰ ਸਮਝਣਾ ਚਾਹੀਦਾ ਆ, ਕਿਉਂਕਿ ਮੈਂ ਆਪਣੇ ਲੋਕਾਂ ਦੀ ਵੀ ਮੈਂ ਜਦੋਂ ਨੂੰ ਦੇਖਦਾ ਆ, ਉਹ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਔਰ ਗੁਰੂ ਰਵਿਦਾਸ ਤੋਂ ਸਿੱਧੀ ਛਲਾਂਗ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਮਾਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਵਿਚਾਲੇ ਦਾ ਪੰਜ ਸੌ ਸਾਲ ਦਾ ਸਮਾਂ ਆ, ਉਹਨੂੰ ਕਿਹੜੇ ਖਾਤੇ ਵਿੱਚ ਪਾਉਂਗੇ? ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਾਣਾਂ ਤੋਂ ਪਿਆਰੇ ਉਹਨਾਂ ਸਿੰਘਾਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਚਾਰ ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾ ਗਿਆ, ਉਹਦੀ ਕੁਰਬਾਨੀ, ਉਹਨੂੰ ਤੁਸੀਂ ਕਿਹੜੇ ਖਾਤੇ ਦੇ ਵਿੱਚ ਰੱਖਦੇ ਰੱਖੋਗੇ ਤਾਂ ਕਿਹੜੇ ਖਾਤੇ ਦੇ ਵਿੱਚ ਤੁਸੀਂ ਰੱਖਦੇ ਆ? ਸੋ ਇਸ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਥ ਥਾਪ ਕੇ ਜਦੋਂ ਪੰਜਾਬ ਦੇ ਅੰਦਰ ਭੇਜਿਆ, ਜਦੋਂ ਸਰਹੰਦ ਫਤਿਹ ਹੋਈ, ਸਰਹੰਦ ਦੀ ਇੱਟ ਨਾਲ ਇੱਟ ਵੱਜੀ, ਤਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਵੀਰ ਸਿੰਘ ਨੂੰ ਸਰਹੰਦ ਦਾ ਗਵਰਨਰ ਸੂਬੇਦਾਰ ਬਣਾਇਆ। ਜਦੋਂ ਪਹਿਲੀ ਵਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ, ਨਾਨਕਸ਼ਾਹੀ ਸਿੱਕਾ ਚਲਾਇਆ ਗਿਆ।